ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਅਸੀਂ ਹਾਜ਼ਰ ਹਾਂ ਔਰ ਸਾਡੇ ਨਾਲ ਲੈਂਡਮਾਰਕ ਇਮੀਗ੍ਰੇਸ਼ਨ ਕੰਸਲਟੈਂਟਸ ਲਿਮਟਿਡ ਤੋਂ ਅਮਨਦੀਪ ਸਿੰਘ ਆਹਲੂਵਾਲੀਆ ਜੀ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਕਾਫੀ ਐਕਸਪੀਰੀਅੰਸ ਨੇ ਸਟੂਡੈਂਟਸ ਨੂੰ ਗਾਈਡ ਕਰਨ ਦੇ ਮਾਮਲੇ ਦੇ ਵਿੱਚ ਔਰ ਜਸਮੀਤ ਭਾਟੀਆ ਜੀ ਦੀ ਟੀਮ ਦੇ ਬੜੇ ਸੀਨੀਅਰ ਮੈਂਬਰ ਨੇ। ਸੋ ਅਮਨਦੀਪ ਜੀ, ਬਹੁਤ ਬਹੁਤ ਸਵਾਗਤ ਹੈ ਜੀ, welcome.
ਸਤਿ ਸ਼੍ਰੀ ਅਕਾਲ sir, thank you so much for inviting me for this session.
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਅਮਨਦੀਪ ਜੀ। ਅਮਨਦੀਪ ਜੀ, ਪਿਛਲੀ ਵੀਡੀਓ ਵੀ ਅਸੀਂ ਬੜੀ ਇੰਪੋਰਟੈਂਟ ਕੀਤੀ। ਇਸ ਵੀਡੀਓ 'ਚ ਮੈਂ ਇਹ ਜਾਣਨਾ ਚਾਹੁੰਦਾ ਕਿ ਕਿਉਂਕਿ ਅਸੀਂ ਵੀ ਜ਼ਿਕਰ ਕਰਦੇ ਹਾਂ ਹਮੇਸ਼ਾ ਹੀ, ਜਸਮੀਤ ਜੀ ਵੀ ਜ਼ਿਕਰ ਕਰਦੇ ਨੇ, ਤੁਸੀਂ ਵੀ ਜ਼ਿਕਰ ਕੀਤਾ, ਸਾਡੇ ਬੱਚਿਆਂ ਨੂੰ ਥੋੜਾ ਜਿਹਾ ਭੇਡ ਚਾਲ ਤੋਂ ਬਚਣ ਦੀ ਲੋੜ ਹੈ। ਸਾਡੇ ਬੱਚੇ ਕਈ ਵਾਰੀ ਲੈਕ ਆਫ ਇਨਫੋਰਮੇਸ਼ਨ ਕਰਕੇ ਭੇਡ ਚਾਲ 'ਚ ਫਸਦੇ ਆ, ਕਿਉਂਕਿ ਰਿਫਿਊਜ਼ਲ ਬਹੁਤ ਜ਼ਿਆਦਾ Canada ਤੋਂ। ਸੋ ਜੇ ਹੁਣ ਬੱਚਿਆਂ ਨੇ ਵੀਜ਼ਾ ਲੈਣਾ ਤਾਂ ਭੇਡ ਚਾਲ ਚੋਂ ਬਾਹਰ ਆਉਣਾ ਪਊ। ਹੁਣ ਕੋਰਸਸ ਦੀ ਇੰਪੋਰਟੈਂਸ ਬਹੁਤ ਜ਼ਿਆਦਾ ਹੋ ਗਈ। ਵੈਸੇ ਤਾਂ ਜਸਮੀਤ ਜੀ ਵੀ ਐਡਵਾਈਸ ਕਰ ਰਹੇ ਨੇ ਬੱਚਿਆਂ ਨੂੰ ਕਿ ਅਗਰ ਉਹ ਡਿਗਰੀ ਪ੍ਰੋਗਰਾਮ 'ਚ ਜਾਣ ਤੇ ਬਹੁਤ ਹੀ ਅੱਛਾ ਉਹਨਾਂ ਦਾ ਕਰੀਅਰ ਹੈ, ਡਿਗਰੀ ਪ੍ਰੋਗਰਾਮ ਦੇ ਵਿੱਚ ਸਕਸੈਸ ਰੇਟ ਬਹੁਤ ਜ਼ਿਆਦਾ ਹੈ। ਪਰ ਅਗਰ ਉਹ ਡਿਪਲੋਮਾ 'ਚ ਹੀ ਜਾਣਾ ਚਾਹੁੰਦੇ ਨੇ Canada ਦੇ ਵਿੱਚ, ਤੇ ਫਿਰ ਕਿਸ ਤਰ੍ਹਾਂ ਦੇ ਕੋਰਸ ਉਹ ਲੈਣ ਔਰ ਕੀ ਜਨਵਰੀ, ਸੈਪਟੰਬਰ ਔਰ ਜਨਵਰੀ ਕੀ ਅੱਛੇ ਅੱਛੇ ਕੋਰਸਸ ਹਜੇ ਵੀ ਅਵੇਲੇਬਲ ਨੇ ਜਾਂ ਖਤਮ ਹੋ ਚੁੱਕੇ ਨੇ? ਸੈਪਟੰਬਰ ਦੇ ਨਾਲ ਨਾਲ ਜਨਵਰੀ ਦੇ ਵਿੱਚ ਵੀ ਕਿਹੜੇ ਕਿਹੜੇ ਕੋਰਸਸ ਅਵੇਲੇਬਲ ਨੇ? ਇਹਦੇ ਉੱਪਰ ਮੈਂ ਚਾਹੂੰਗਾ ਤੁਸੀਂ ਥੋੜੀ ਜਿਹੀ ਕਲੈਰਿਟੀ ਦਿਓ। ਸਾਡੇ ਬੱਚੇ ਸੈਪਟੰਬਰ ਔਰ ਜਨਵਰੀ 'ਚ ਕਿਹੜੀਆਂ-ਕਿਹੜੀਆਂ ਸੀਟਾਂ ਨੇ ਔਰ ਕਿਸ ਤਰ੍ਹਾਂ ਦੇ ਕੋਰਸਸ 'ਚ ਉਹ ਅਪਲਾਈ ਕਰਨ?
ਡਨ ਜੀ, thank you so much sir, ਤੁਸੀਂ ਮੈਨੂੰ ਇਹ ਸਵਾਲ ਪੁੱਛਿਆ ਤੇ ਜਿੰਨੇ ਵੀ ਬੱਚੇ ਤੇ ਉਹਨਾਂ ਦੇ ਮਾਪੇ ਮੈਨੂੰ ਦੇਖ ਰਹੇ ਨੇ, ਸਭ ਤੋਂ ਪਹਿਲਾਂ ਤਾਂ ਇਹ ਅੰਡਰਸਟੈਂਡ ਕਰੋ ਕਿ ਜਦੋਂ ਅਸੀਂ ਕਿਸੇ ਵੀ ਕੰਟਰੀ ਦੇ ਵਿੱਚ ਅਪਲਾਈ ਕਰੀਦਾ ਹੈ, ਰਾਈਟ, Study ਵੀਜ਼ਾ ਵਾਸਤੇ ਇੱਕ ਇੰਸਟੀਟਿਊਸ਼ਨ ਜਾਂ ਇੱਕ ਕੰਟਰੀ ਤੁਹਾਨੂੰ ਕਿਉਂ ਇਨਵਾਈਟ ਕਰਦੀ ਹੈ, ਕਿਉਂ ਵੀਜ਼ਾ ਦਿੰਦੀ ਹੈ ਅਤੇ ਉਸ ਤੋਂ ਬਾਅਦ ਉਹ ਕਿਉਂ ਅਲਾਉ ਕਰਦੇ ਨੇ ਕਿ ਤੁਸੀਂ ਸਾਡੀ ਕੰਟਰੀ ਦੇ ਵਿੱਚ ਆ ਕੇ Work Permit ਤੇ ਆ ਜਾਓ? ਉਹਦਾ ਸਭ ਤੋਂ ਵੱਡਾ ਕਾਰਨ ਹੁੰਦਾ ਹੈ ਸ਼ਾਰਟੇਜ ਆਫ ਲੇਬਰ। ਕਿ ਕਿਸੇ ਇੱਕ ਕੰਟਰੀ ਦੇ ਵਿੱਚ ਮੰਨ ਲਓ ਕਿ ਉੱਥੇ, ਬੜਾ ਬੇਸਿਕ ਜਿਹਾ ਮੈਂ ਤੁਹਾਨੂੰ ਐਗਜ਼ਾਮਪਲ ਦੱਸਦਾ ਹਾਂ ਕਿ ਉੱਥੇ ਇਲੈਕਟ੍ਰੀਸ਼ੀਅਨਸ ਦੀ ਕਮੀ ਹੈ, ਇਹਨੂੰ ਆਪਾਂ ਸਕਿੱਲ ਟ੍ਰੇਡ ਕਹਿ ਦਿੰਦੇ ਹਾਂ। ਇਲੈਕਟ੍ਰੀਸ਼ੀਅਨ ਦੀ ਕਮੀ ਹੈ, ਪਲੰਬਿੰਗ ਦੇ ਵਿੱਚ ਉਹਨਾਂ ਕੋਲ ਕਮੀ ਹੈ, ਤੇ ਉਹ ਕੀ ਕਰਦੇ ਨੇ, ਉਹ ਇਦਾਂ ਦੇ ਪ੍ਰੋਗਰਾਮਸ ਡਿਵੈਲਪ ਕਰਦੇ ਨੇ ਕਿ ਜਿਹਦੇ ਥਰੂ ਉਹ ਲੋਕਾਂ ਨੂੰ ਬੁਲਾ ਸਕਣ ਅਤੇ ਨਵੀਂ ਇਮੀਗ੍ਰੇਸ਼ਨ ਪਾਲਿਸੀ ਦੇ ਤਹਿਤ ਨਵੇਂ ਲੋਕਾਂ ਨੂੰ ਬੁਲਾ ਕੇ ਉੱਥੇ ਕੰਮ ਕਰਵਾ ਸਕਣ। ਕਿਉਂਕਿ ਸ਼ਾਰਟੇਜ ਆਫ ਲੇਬਰ ਇਸ ਕਰਕੇ ਆਉਂਦੀ ਹੈ ਕਿਉਂਕਿ ਉੱਥੇ ਉਹਨਾਂ ਕੋਲ ਆਪਣੇ ਲੋਕਾਂ ਦੀ ਕਮੀ ਹੁੰਦੀ ਹੈ ਜਾਂ ਫਿਰ ਉਹਨਾਂ ਦੇ ਲੋਕਾਂ ਦੇ ਵਿੱਚ ਉਹ ਸਕਿੱਲ ਦੀ ਕਮੀ ਹੁੰਦੀ ਹੈ, ਠੀਕ ਹੈ ਜੀ। ਸੋ ਇਹਦੇ ਤਹਿਤ ਹੀ ਇੱਕ Study ਵੀਜ਼ਾ ਬੱਚੇ ਨੂੰ ਦਿੱਤਾ ਜਾਂਦਾ ਹੈ ਕਿ ਉਹ ਫਿਊਚਰ ਦੇ ਵਿੱਚ ਉਸ ਕੰਟਰੀ 'ਚ ਕੀ ਫਰਕ ਲਿਆ ਸਕਦਾ ਹੈ ਉਹਨਾਂ ਦੀ ਸ਼ਾਰਟੇਜ ਆਫ ਲੇਬਰ ਮਾਰਕੀਟ ਦੇ ਵਿੱਚ, ਠੀਕ ਹੈ ਜੀ।
Canada ਨੇ ਇਹ ਇਵੈਲੂਏਟ ਕੀਤਾ ਕਿ ਉਹਨਾਂ ਦੇ ਕੋਲ ਸ਼ਾਰਟੇਜ ਆਫ ਲੇਬਰ ਕਿੰਨਾ ਕਿੰਨਾ ਸਪੈਸ਼ਲਾਈਜੇਸ਼ਨਸ ਦੇ ਵਿੱਚ ਹੈ ਅਤੇ ਉਸ ਦੇ ਤਹਿਤ ਉਹਨਾਂ ਨੇ ਇੱਕ ਲਿਸਟ ਬਣਾਈ ਜਿਹਨੂੰ CIP list ਕਹਿ ਦਿੰਦੇ ਹੈਗੇ ਆ, ਕਲਾਸੀਫਿਕੇਸ਼ਨ ਆਫ ਇੰਸਟਰਕਸ਼ਨਲ ਪ੍ਰੋਗਰਾਮਸ। ਇਹਦੇ ਵਿੱਚ ਮੋਟਾ-ਮੋਟਾ ਪੰਜ ਸਪੈਸ਼ਲਾਈਜੇਸ਼ਨਸ ਆ ਜਾਂਦੀਆਂ ਨੇ। ਮੈਂ ਲਾਊਡ ਐਂਡ ਕਲੀਅਰ ਸਾਰਿਆਂ ਨੂੰ ਦੱਸ ਦਿੰਦਾ ਆ। Agriculture and agri food, health care ਇੱਕ ਬਹੁਤ ਇੰਪੋਰਟੈਂਟ ਪ੍ਰੋਫੈਸ਼ਨ ਹੈ। ਉਸ ਤੋਂ ਬਾਅਦ science, technology, engineering and mathematics ਇੱਕ ਬਹੁਤ ਇੰਪੋਰਟੈਂਟ ਫੀਲਡ ਹੈ, and lastly trade and transport. ਜਿਵੇਂ ਕਿ ਤੁਹਾਨੂੰ ਮੈਂ ਪਲੰਬਿੰਗ ਦੀ ਐਗਜ਼ਾਮਪਲ ਦਿੱਤੀ, ਇਹ ਸਕਿੱਲ ਟ੍ਰੇਡ ਪ੍ਰੋਗਰਾਮ ਹੈ, ਠੀਕ ਹੈ ਜੀ। ਟ੍ਰੇਡ ਐਂਡ ਟਰਾਂਸਪੋਰਟ, ਇਹਨਾਂ ਸਪੈਸ਼ਲਾਈਜੇਸ਼ਨਸ ਦੇ ਵਿੱਚ ਜਿਹੜੇ ਜਿਹੜੇ ਇੰਸਟੀਟਿਊਸ਼ਨਸ ਦੇ ਵਿੱਚ ਇਹ ਪ੍ਰੋਗਰਾਮ ਅਵੇਲੇਬਲ ਨੇ, ਉਹਨਾਂ ਦੀ CIP code verification Canada ਦੀ ਜੋ ਸਰਕਾਰੀ ਵੈਬਸਾਈਟ ਤੇ ਹੈ, ਉਹਦੇ ਉੱਤੇ ਦਿੱਤੀ ਗਈ ਹੈ। ਉੱਥੋਂ ਤੁਸੀਂ ਵੈਰੀਫਾਈ ਕਰ ਸਕਦੇ ਹੋ। ਲੈਂਡਮਾਰਕ ਦੇ ਆਫਿਸ ਦੇ ਵਿੱਚ ਵੀ ਤੁਸੀਂ ਜਦੋਂ ਆਓਗੇ, ਅਸੀਂ ਤੁਹਾਨੂੰ ਵੈਰੀਫਾਈ ਕਰਾ ਦਾਂਗੇ। ਇਹਨਾਂ ਪ੍ਰੋਗਰਾਮਸ ਦੇ ਵਿੱਚ ਜਦੋਂ ਬੱਚਾ ਅਪਲਾਈ ਕਰੇਗਾ, ਉਹਦੇ ਕੋਲ ਆਪਸ਼ਨ ਹੈ ਇੱਕ ਸਟਰੋਂਗ ਫਾਈਲ ਪ੍ਰਿਪੇਅਰ ਕਰਕੇ ਆਪਣੀ ਹਾਈ ਵੀਜ਼ਾ ਪ੍ਰੋਬੇਬਿਲਿਟੀ ਦੇ ਤਹਿਤ ਫਾਈਲ ਲੌਜ ਕਰਨ ਦੀ ਐਮਬੈਸੀ ਦੇ ਵਿੱਚ, ਠੀਕ ਹੈ ਜੀ। ਅਤੇ ਨਾਲ ਦੀ ਨਾਲ ਸਰ, ਤੁਸੀਂ ਦੱਸ ਹੀ ਦਿੱਤਾ ਹੈ ਕਿ ਬੈਚਲਰਸ ਅਤੇ ਮਾਸਟਰਸ ਦੇ ਜਿਹੜੇ ਪ੍ਰੋਗਰਾਮ ਨੇ, ਉਹਦੇ ਵਿੱਚ ਜੇ ਬੱਚਾ ਅਪਲਾਈ ਕਰਦਾ ਹੈ ਵਿਦ ਐਨੀ ਸਪੈਸ਼ਲਾਈਜੇਸ਼ਨ, ਉਹਦੀ ਕੈਟੇਗੋਰੀਕਲ ਵੈਲਿਊ ਬਹੁਤ ਸਟਰੋਂਗ ਹੈ Canada ਦੇ ਵਿੱਚ ਅਤੇ ਵੀਜ਼ਾ ਪ੍ਰੋਬੇਬਿਲਿਟੀ ਵੀ ਹਾਈ ਹੈ। ਸੋ ਬਹੁਤ ਕੇਅਰਫੁਲੀ ਬੱਚਿਆਂ ਨੂੰ ਇਹ ਅੰਡਰਸਟੈਂਡ ਕਰਨ ਦੀ ਲੋੜ ਹੈ ਕਿ ਪਿਛਲੇ 1-1.5 ਸਾਲ ਦੇ ਵਿੱਚ ਨਵੇਂ Rules ਆਏ ਨੇ। ਉਹ Rules ਕਹਿਣਾ ਬਹੁਤ ਆਸਾਨ ਹੈ। ਮੈਂ ਜੇ ਤੁਹਾਨੂੰ ਲਾਈਟਰ ਨੋਟ ਤੇ ਦੱਸਾਂ ਕਿ ਅੱਜ ਕੱਲ੍ਹ ਤਾਂ ਨਾ ਇੱਕ ਪਰਿਵਾਰ ਦੇ ਵਿੱਚ ਦੋ ਬਜ਼ੁਰਗ ਚਾਹ ਦੇ ਉੱਤੇ ਵੀ ਇਹ ਡਿਸਕਸ਼ਨ ਕਰਦੇ ਹੁੰਦੇ ਨੇ ਕਿ Canada ਦੇ ਵਿੱਚ ਕੀ ਨਵੀਂ ਪਾਲਿਸੀ ਆਈ ਹੈ। Everybody thinks they are an expert, everybody thinks they are a doctor, but reality ਦੇ ਵਿੱਚ ਉਹ ਡਾਕਟਰ ਬਣਨ ਲਈ ਬੜੀ ਮਿਹਨਤ ਕਰਨੀ ਪੈਂਦੀ ਹੈ। ਸੋ ਇੱਕ ਐਕਸਪਰਟ ਐਡਵਾਈਸ ਲਓ। ਲੈਂਡਮਾਰਕ ਇਮੀਗ੍ਰੇਸ਼ਨ ਦੇ ਵਿੱਚ ਐਕਸਪਰਟਸ ਬੈਠੇ ਹੋਏ ਨੇ, ਉਹ ਤੁਹਾਡੀ ਜਰਨੀ ਨਾ ਸਿਰਫ ਐਪਲੀਕੇਸ਼ਨ ਤੇ ਵੀਜ਼ਾ, ਬਟ ਫਿਊਚਰ ਕਿੱਦਾਂ ਦਾ ਹੋਏਗਾ Work Permit ਦੇ ਵਾਸਤੇ ਅੱਗੇ ਜਾ ਕੇ, ਉਹ ਸਾਰੀਆਂ ਚੀਜ਼ਾਂ ਸਮਝਾਉਣਗੇ। So be very careful when you opt out a program and talk to these experts at Landmark Immigration and opt these specializations only.
ਬਿਲਕੁਲ ਠੀਕ ਹੈ ਜੀ। ਸੋ ਬੜੀ ਇੰਪੋਰਟੈਂਟ ਹੀ ਤੁਸੀਂ ਗੱਲ ਕੀਤੀ ਹੈ। ਅੱਛਾ, ਸਪਟੈਂਬਰ ਇਨਟੇਕ ਔਰ ਜਨਵਰੀ ਇਨਟੇਕ ਚ ਸੀਟਸ ਕਿੰਨੀਆਂ ਕੁ ਪਈਆਂ ਨੇ? ਜੇ ਸਾਡੇ ਸਟੂਡੈਂਟਸ ਹੁਣ ਸੀਟਸ ਲੈਣੀਆਂ ਚਾਹਣ ਤੇ ਚੰਗੇ ਕੋਰਸਸ ਸਾਰੇ ਮਿਲ ਜਾਣਗੇ ਉਹਨਾਂ ਨੂੰ?
ਬਿਲਕੁਲ ਸਰ, ਬਹੁਤ ਵਧੀਆ ਸਵਾਲ ਪੁੱਛਿਆ। ਇਨਫੈਕਟ ਮੈਂ ਮਿਸ ਕਰ ਗਿਆ ਤਾਂ ਮੈਂ ਸ਼ੇਅਰ ਕਰਨਾ। ਸੈਪਟੈਂਬਰ ਦੇ ਵਿੱਚ ਅਤੇ ਜਨਵਰੀ ਦੇ ਵਿੱਚ, ਦੋਨੇ ਇਨਟੇਕਸ ਦੇ ਵਿੱਚ Canada ਦੇ ਅੰਦਰ ਇਹਨਾਂ ਸਕਿੱਲ ਟ੍ਰੇਡ ਪ੍ਰੋਗਰਾਮਸ ਦੇ ਤਹਿਤ ਸਾਡੇ ਕੋਲ ਸੀਟਾਂ ਉਪਲਬਧ ਨੇ, ਪਰ ਇਹ ਹੌਲੀ ਹੌਲੀ ਫਿਲ ਹੋ ਜਾਣੀਆਂ ਨੇ। So first come first serve basis ਦੇ ਤਹਿਤ ਤੁਸੀਂ ਆਓ। ਲੈਂਡਮਾਰਕ ਕੋਲ ਇਨਫ ਪਾਰਟਨਰਸ ਨੇ Canada ਦੇ ਵਿੱਚ ਅਤੇ ਉਹਨਾਂ ਪਾਰਟਨਰਸ ਦੇ ਕੋਲ CIP list ਦੇ ਤਹਿਤ ਇਨਫ ਸਪੈਸ਼ਲਾਈਜੇਸ਼ਨਸ ਨੇ ਪ੍ਰੋਗਰਾਮਸ ਦੀਆਂ ਜਿਹੜੇ Work Permit ਲਈ ਐਲੀਜੀਬਲ ਨੇ। ਸੋ ਵਿਜ਼ਿਟ ਕਰੋ ਸਾਡੇ ਦਫ਼ਤਰਾਂ ਦੇ ਵਿੱਚ ਅਤੇ ਆਪਣਾ ਸਹੀ ਪ੍ਰੋਗਰਾਮ ਚੁਣ ਕੇ ਆਪਣਾ Study ਵੀਜ਼ਾ ਅਪਲਾਈ ਕਰੋ ਜਲਦੀ ਤੋਂ ਜਲਦੀ। ਦੋਨਾਂ ਇਨਟੇਕਸ ਦੇ ਵਿੱਚ, ਸਤੰਬਰ ਅਤੇ ਜਨਵਰੀ ਦੋਨਾਂ ਦੇ ਵਿੱਚ ਸੀਟਾਂ ਉਪਲਬਧ ਨੇ।
ਦੋਨਾਂ ਦੇ ਵਿੱਚ ਹੀ ਸੀਟਾਂ ਉਪਲਬਧ ਨੇ, ਬਿਲਕੁਲ ਠੀਕ ਹੈ। ਅਮਨਦੀਪ ਜੀ, Processing Time ਅੱਜ ਦੇ ਸਮੇਂ 'ਚ ਕਿੰਨਾ ਕੁ ਚੱਲ ਰਿਹਾ ਹੈ Processing Time?
ਸਰ, ਇਹ ਇੱਕ ਇੰਟਰਸਟਿੰਗ ਕੁਐਸਚਨ ਹੈ। Processing Time ਥੋੜਾ ਜਿਹਾ ਵੇਰੀ ਕਰ ਜਾਂਦਾ ਹੈ, ਠੀਕ ਹੈ ਜੀ। ਕੁਝ ਕੇਸਿਸ ਦੇ ਵਿੱਚ ਅਸੀਂ ਇਹ ਵੀ ਦੇਖਿਆ ਹੈ ਕਿ 2 ਤੋਂ 3 ਮਹੀਨੇ ਦਾ ਸਮਾਂ ਵੀ ਲੱਗ ਜਾਂਦਾ ਹੈ, ਬਟ ਕੁਝ ਕੇਸਿਸ ਦੇ ਵਿੱਚ 1.5 ਮਹੀਨੇ ਦੇ ਅੰਦਰ ਵੀ ਬੱਚੇ ਦਾ ਰਿਜ਼ਲਟ ਆ ਰਿਹਾ ਹੈ। ਮੈਂ ਬੈਸਟ ਐਡਵਾਈਸ ਇਹ ਕਰ ਸਕਦਾ ਹਾਂ ਕਿ ਜੇ ਤੁਸੀਂ ਸਪਟੈਂਬਰ ਇਨਟੇਕ ਲਈ ਅਪਲਾਈ ਕਰ ਰਹੇ ਹੋ ਤੇ ਮਈ ਜੂਨ ਦੇ ਵਿੱਚ, ਪਾਰਡਨ ਮੀ, ਜੂਨ ਤੇ ਜੁਲਾਈ ਦੇ ਵਿੱਚ ਆਪਣੇ ਕੇਸਿਸ ਨੂੰ ਫਾਈਲ ਲੌਜਮੈਂਟ ਤੱਕ ਲੈ ਕੇ ਜਾਓ, ਠੀਕ ਹੈ ਜੀ, ਸੋ that ਤੁਹਾਡੀ ਫਾਈਲ ਦੇ ਕੋਲ ਐਟਲੀਸਟ 1 ਤੋਂ 2 ਮਹੀਨੇ ਦਾ ਸਮਾਂ ਹੋਵੇ ਐਮਬੈਸੀ ਦੇ ਵਿੱਚ ਰਿਵਿਊ ਹੋਣ ਵਾਸਤੇ, ਠੀਕ ਹੈ ਜੀ। ਸੋ ਜੇ ਜਨਵਰੀ ਇਨਟੇਕ ਲਈ ਅਪਲਾਈ ਕਰ ਰਹੇ ਹੋ, ਦਸੰਬਰ ਦੇ ਵਿੱਚ ਨਾਰਮਲੀ ਛੁੱਟੀਆਂ ਪੈ ਜਾਂਦੀਆਂ ਨੇ Canada ਦੇ ਵਿੱਚ। ਜੇ ਜਨਵਰੀ ਲਈ ਅਪਲਾਈ ਕਰ ਰਹੇ ਹੋ, ਹੁਣ ਵੀ ਅਪਲਾਈ ਕਰੋ, ਸਹੀ Time ਹੈ। ਜੇ ਲਾਸਟ ਡੇਟ ਦੀ ਗੱਲ ਕਰਾਂ ਤਾਂ ਮੋਟਾ ਮੋਟਾ ਤੁਹਾਨੂੰ ਅਕਤੂਬਰ ਤੱਕ ਆਪਣੀ ਫਾਈਲ ਲੌਜ ਕਰ ਦੇਣੀ ਚਾਹੀਦੀ ਹੈ ਐਮਬੈਸੀ ਦੇ ਵਿੱਚ। ਇਹ ਬੈਸਟ Time ਹੈ।
ਜੀ, ਚਲੋ, thank you so much. So Amandeep ਜੀ ਦੇ ਨਾਲ ਬਹੁਤ ਹੀ ਇੰਪੋਰਟੈਂਟ ਡਿਸਕਸ਼ਨ ਸਾਡੀ ਹੋਈ, so thank you so much, Amandeep ji. Screen ਤੇ ਨੰਬਰ ਹੈ, ਸਾਰੇ ਸਟੂਡੈਂਟਸ ਨੋਟ ਕਰ ਲੈਣ, 90413 90412। ਤੁਸੀਂ ਜਸਮੀਤ ਜੀ ਦੇ ਨਾਲ ਗੱਲ ਕਰੋ, ਅਮਨਦੀਪ ਜੀ ਦੇ ਨਾਲ ਗੱਲ ਕਰੋ, WhatsApp ਦੇ ਉੱਤੇ ਆਪਣੀ ਕੁਐਰੀ ਭੇਜੋ, ਪਰਸਨਲੀ ਲੈਂਡਮਾਰਕ ਇਮੀਗ੍ਰੇਸ਼ਨ ਦੇ ਕਿਸੇ ਵੀ ਆਫਿਸ ਵਿਜ਼ਿਟ ਕਰੋ। ਔਰ ਤੁਸੀਂ ਜਿਵੇਂ ਸਕਿੱਲ ਡਿਵੈਲਪਮੈਂਟ ਦੀ ਗੱਲ ਕੀਤੀ ਹੈ, ਸਟੈਮ ਕੋਰਸਸ ਦੀ ਗੱਲ ਕੀਤੀ ਹੈ ਅਮਨਦੀਪ ਜੀ ਨੇ, ਸੋ ਆਪਣੇ ਆਪ ਨੂੰ ਇਸ ਤਰ੍ਹਾਂ ਦੇ ਕੋਰਸਸ ਵੱਲ ਤੁਸੀਂ ਲੈ ਕੇ ਜਾਓ ਜਿੱਥੇ ਤੁਹਾਡੇ ਹੱਥੀਂ ਹੁਨਰ ਡਿਵੈਲਪ ਹੋਵੇ ਔਰ ਤੁਹਾਨੂੰ EMPLOYMENT ਦੀ ਕਿਸੇ ਤਰ੍ਹਾਂ ਦੀ Canada 'ਚ ਦਿੱਕਤ ਨਾ ਹੋਵੇ। Thank you so much, Amandeep ji. Thank you ਜੀ, ਸਤਿ ਸ਼੍ਰੀ ਅਕਾਲ।
Thank you ਜੀ, ਸਤਿ ਸ਼੍ਰੀ ਅਕਾਲ।
ਸਤਿ।
Tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me, tell me what you want, what you need. Tell me, tell me, tell me.